ਰੈਡੀ। ਉਮਰ ਦੀ ਢਲਾਣ ਤੱਕ ਆਉਂਦੇ-ਆਉਂਦੇ ਜੀਵਨ ਦੀ ਰਫ਼ਤਾਰ ਮੱਠੀ ਪੈਣ ਲੱਗਦੀ ਹੈ ਡੰਡੀ। ਕਿਹਾ ਤਾਂ ਇਹੀ ਜਾਂਦਾ ਹੈ ਕਿ ਇਹ ਬੇਫ਼ਿਕਰੀ ਦਾ ਸਮਾਂ ਹੁੰਦਾ ਹੈ, ਕਿਉਂਕਿ ਇੱਥੋਂ ਤੱਕ ਪਹੁੰਚਣ ਉੱਤੇ ਜ਼ਿੰਮੇਵਾਰੀਆਂ ਖ਼ਤਮ ਹੋ ਜਾਂਦੀਆਂ ਹਨ। ਪਰ ਕੀ ਅਸਲ ਵਿੱਚ ਇਸ ਤਰ੍ਹਾਂ ਹੁੰਦਾ ਹੈ ਡੰਡੀ। ਨਾ ਜ਼ਿੰਮੇਦਾਰੀਆਂ ਘੱਟ ਹੁੰਦੀਆਂ ਹਨ ਅਤੇ ਨਾ ਫ਼ਿਕਰ ਡੰਡੀ। ਫ਼ਿਕਰ ਇੱਕ ਇਸ ਤਰ੍ਹਾਂ ਦੀ ਸ਼ੈਅ ਹੈ ਜੋ ਜੀਵਨ ਦਾ ਸੁੱਖ-ਚੈਨ ਖੋਹ ਲੈਂਦੀ ਹੈ ਡੰਡੀ। ਅਨੁਭਵਾਂ ਅਤੇ ਵਿਚਾਰਾਂ ਦਾ ਜ਼ਖ਼ੀਰਾ ਇਸ ਕਦਰ ਭਰ ਜਾਂਦਾ ਹੈ ਕਿ ਇਸ ਦੇ ਭਾਰ ਹੇਠ ਬਜ਼ੁਰਗ ਹੱਸਣਾ-ਖੇਡਣਾ ਅਤੇ ਖੁਸ਼ ਰਹਿਣਾ ਭੁੱਲ ਜਾਂਦੇ ਹਨ ਡੰਡੀ। ਤਰ੍ਹਾਂ-ਤਰ੍ਹਾਂ ਦੀਆਂ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਘੇਰ ਲੈਂਦੀਆਂ ਹਨ, ਜਿਨ੍ਹਾਂ ਵਿੱਚੋਂ ਕਈ ਸਿਰਫ਼ ਜੀਵਨ ਸ਼ੈਲੀ ਨਾਲ ਸੰਬੰਧਿਤ ਹੁੰਦੀਆਂ ਹਨ ਡੰਡੀ। ਜੀਭ ਚਟੋਰੀ ਹੋ ਜਾਂਦੀ ਹੈ, ਆਲਸ ਘੇਰ ਲੈਂਦਾ ਹੈ ਡੰਡੀ। ਜੇਕਰ ਦੂਜੀ ਪਾਰੀ ਤੁਸੀਂ ਜੋਸ਼, ਉਮੰਗ ਅਤੇ ਖੁਸ਼ੀ ਨਾਲ ਭਰਪੂਰ ਰਹਿ ਕੇ ਖੇਡਣੀ ਹੈ ਤਾਂ ਆਪਣੇ ਵੱਲ ਧਿਆਨ ਦੇਣਾ ਹੋਵੇਗਾ ਡੰਡੀ। ਹੈਲਥ is wealth ਉਂਝ ਹੀ ਨਹੀਂ ਕਿਹਾ ਗਿਆ ਹੈ ਡੰਡੀ। ਇਸ ਉਮਰ ਵਿੱਚ ਖਾਣ-ਪੀਣ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਡੰਡੀ। ਇਸ ਤਰ੍ਹਾਂ ਨਹੀਂ ਕਿ ਫਿੱਕਾ, ਬੇਸਵਾਦ ਖਾਣਾ ਹੀ ਖਾਧਾ ਜਾਵੇ, ਪਰ ਘੱਟ ਕੈਲੋਰੀ ਵਾਲਾ ਸਵਾਦੀ ਖਾਣਾ ਵੀ ਬਣਾਇਆ ਅਤੇ ਖਾਧਾ ਜਾ ਸਕਦਾ ਹੈ ਡੰਡੀ। ਸ਼ੁਕਰ ਕਰੋ ਮਿਕਸੀ ਦਾ, ਤੁਸੀਂ ਇਸ ਉਮਰ ਵਿੱਚ ਕਈ ਸਖ਼ਤ ਚੀਜ਼ਾਂ ਵੀ ਪੀਹ ਕੇ ਖਾ ਸਕਦੇ ਹੋ ਡੰਡੀ। ਟਮਾਟਰ, ਪਿਆਜ਼, ਅਦਰਕ, ਲਸਣ ਇਕੱਠੇ ਪੀਹ ਕੇ ਰੈਡੀ ਫਰਿੱਜ ਵਿੱਚ ਰੱਖ ਦਿਓ ਡੰਡੀ। ਇਸ ਨੂੰ ਭੁੰਨ ਕੇ ਸਬਜ਼ੀ ਵਿੱਚ ਪਾਉਣ ਉੱਤੇ ਘਿਓ, ਤੇਲ ਦੀ ਜ਼ਰੂਰਤ ਨਹੀਂ ਪਵੇਗੀ ਡੰਡੀ। ਇਸ ਉਮਰ ਵਿੱਚ ਮੱਖਣ, ਘਿਓ, ਕਰੀਮ ਅਤੇ ਤੇਜ਼ ਚੀਨੀ ਵਾਲੇ ਪਦਾਰਥਾਂ ਤੋਂ ਜਿੰਨਾ ਬਚੋ, ਓਨਾ ਚੰਗਾ ਰਹੇਗਾ ਡੰਡੀ। ਨਮਕ ਚੀਨੀ ਦੀ ਮਾਤਰਾ ਸੀਮਤ ਰਹੇ ਡੰਡੀ। ਇਹ ਜ਼ਿਆਦਾ ਖਾਣ ਨਾਲ ਇਹ ਸਿਹਤ ਦੇ ਦੁਸ਼ਮਣ ਬਣ ਜਾਂਦੇ ਹਨ ਡੰਡੀ। ਸੰਗਤਰੇ ਦਾ ਜੂਸ ਜੇਕਰ ਹਜ਼ਮ ਹੁੰਦਾ ਹੈ। ਕੇਲਾ, ਪਾਲਕ, ਖਜੂਰ, ਸ਼ੱਕਰਕੰਦੀ ਆਦਿ ਇਸ ਉਮਰ ਵਿੱਚ ਸਿਹਤ ਲਈ ਚੰਗੇ ਹਨ ਡੰਡੀ। ਇਹਨਾਂ ਵਿੱਚ ਪੋਟਾਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ ਹੈ ਡੰਡੀ। ਹਰੀਆਂ ਸਬਜ਼ੀਆਂ, ਲੌਕੀ, ਗਾਜਰ, ਪਾਲਕ ਪਾਚਨ ਤੰਤਰ ਨੂੰ ਮਜ਼ਬੂਤ ਕਰਦੀਆਂ ਹਨ ਡੰਡੀ। ਇਹਨਾਂ ਨੂੰ ਖਾਣੇ ਵਿੱਚ ਸ਼ਾਮਲ ਕਰੋ ਡੰਡੀ। ਬਜ਼ੁਰਗਾਂ ਦੀ ਹਾਜ਼ਮਾ ਕਿਰਿਆ ਸੁਸਤ ਹੋਣ ਨਾਲ ਉਹਨਾਂ ਵਿੱਚ ਪੋਸ਼ਕ ਤੱਤਾਂ ਦੀ ਕਮੀ ਆ ਜਾਂਦੀ ਹੈ ਡੰਡੀ। ਇਸ ਮੁਸ਼ਕਲ ਨੂੰ ਸੰਤੁਲਿਤ ਭੋਜਨ ਨਾਲ ਦੂਰ ਕੀਤਾ ਜਾ ਸਕਦਾ ਹੈ ਡੰਡੀ। ਹੱਡੀਆਂ ਦੀ ਮਜ਼ਬੂਤੀ ਲਈ ਕੈਲਸ਼ੀਅਮ ਅਤੇ ਪੁੰਗਰੇ ਭੋਜਨ ਦੇ ਰੂਪ ਵਿੱਚ ਫਾਈਬਰ ਵਾਲੀਆਂ ਚੀਜ਼ਾਂ ਫਾਇਦੇਮੰਦ ਰਹਿੰਦੀਆਂ ਹਨ ਡੰਡੀ। ਕੈਲਸ਼ੀਅਮ ਦੁੱਧ ਅਤੇ ਫਾਈਬਰ ਫਲਾਂ, ਸਬਜ਼ੀਆਂ, ਦਲੀਆ ਦਲੀਆ, ਮੋਟੇ ਅਨਾਜ ਆਦਿ ਵਿੱਚ ਪਾਇਆ ਜਾਂਦਾ ਹੈ ਡੰਡੀ। ਪਾਣੀ ਅੰਮ੍ਰਿਤ ਹੈ, ਭਰਪੂਰ ਪਾਣੀ ਪੀਓ, ਘੱਟ ਤੋਂ ਘੱਟ ਛੇ ਗਲਾਸ ਡੰਡੀ। Lemon tea, green tea, soup ਆਦਿ ਵੀ ਸਿਹਤ ਲਈ ਫਾਇਦੇਮੰਦ ਹਨ ਡੰਡੀ। ਪਰ ਧਿਆਨ ਰਹੇ ਕਿ ਹੁਣ ਤੁਸੀਂ ਪਹਿਲਾਂ ਦੀ ਤਰ੍ਹਾਂ ਊਰਜਾ ਨਾਲ ਭਰਪੂਰ ਜਵਾਨ ਨਹੀਂ ਹੋ ਡੰਡੀ। ਆਪਣੀ ਹੱਦ ਨੂੰ ਧਿਆਨ ਵਿੱਚ ਰੱਖੋ।